ਅਸੀਂ ਵਾਰਡ ਨੰਬਰ ਸੱਤ ਦੀ ਗੱਲ ਕਰੀਏ, ਜਿੱਥੋਂ ਮੇਰੀ ਵਾਈਫ ਕਾਉਂਸਲਰ ਆ, ਅੰਜੂ ਅਟਵਾਲ ਸਿਟਿੰਗ ਕਾਉਂਸਲਰ ਆ। ਸਾਨੂੰ ਇਹ- ਇਸ ਵਾਰ ਪਹਿਲਾਂ ਨਾਲੋਂ ਵੀ ਵੱਡਾ ਹੁੰਗਾਰਾ ਮਿਲ ਰਿਹਾ ਹੈ। ਜੋ ਸਾਡੇ ਵਾਰਡ ਵਾਸੀ, ਮੇਰੇ ਪਰਿਵਾਰ, ਜਿੰਨੇ ਵੀ ਵੋਟਰ ਆ, ਇਹਨਾਂ ਨੇ ਵਿਸ਼ਵਾਸ ਦਿਵਾਇਆ ਐਤਕੀ ਅਸੀਂ ਤੁਹਾਨੂੰ ਵੱਡੀ ਲੀਡ ਤੇ ਜਿਤਾਵਾਂਗੇ।
ਕਿਹੜੇ ਮੁੱਦਿਆਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਇਸ ਵਾਰ?
ਸਰ, ਇੱਕ ਨਾ ਬਹੁਤ ਪੁਰਾਣਾ ਮੁੱਦਾ ਆ ਸਾਡੇ ਈਸਾਈ ਭਾਈਚਾਰੇ ਦਾ। ਮੈਂ ਵੀ ਉਹਨਾਂ ਨੂੰ ਐਤਕੀ ਵਿਸ਼ਵਾਸ ਦਵਾਇਆ, ਵਿਸ਼ਵਾਸ ਕੀ ਪੱਕਾ ਇਰਾਦੇ ਬਣ ਕੇ ਮੈਂ ਇਲੈਕਸ਼ਨ ਲੜ ਲੜ ਰਿਹਾ ਆ ਵੀ ਜਿਹੜਾ ਇਹਨਾਂ ਦਾ ਕਬਰਿਸਤਾਨ ਦਾ ਮੁੱਦਾ ਆ ਗੁਰਾਇਆਂ ਵਿੱਚ ਈਸਾਈ ਭਾਈਚਾਰੇ ਅਤੇ ਮੁਸਲਿਮ ਭਾਈਚਾਰੇ ਦਾ, ਇਸ ਵਾਰ ਇਹਨਾਂ ਨੂੰ ਕਬਰਿਸਤਾਨ ਪੱਕਾ ਦਵਾਵਾਂਗੇ ਸੌ ਪਰਸੈਂਟ। ਅਗਰ ਨਹੀਂ ਇਹਨਾਂ ਨੂੰ ਕਬਰਿਸਤਾਨ ਮਿਲਾ ਮਿਲਿਆ, ਮੈਂ ਅਗਲੀ ਵਾਰ ਇਲੈਕਸ਼ਨ ਨਹੀਂ ਲੜੂੰਗਾ। ਦੇਖੋ, ਇੱਕ ਛੋਟੇ ਬੱਚਿਆਂ ਲਈ ਵਾਰਡ ਵਾਸੀਆਂ ਦੀ ਮੰਗ ਆ ਪਾਰਕ ਦੀ, ਇੱਕ ਜਗ੍ਹਾ ਘੱਟ ਆ। ਦੇਖਦੇ ਆ ਜੇ ਨਗਰ ਕੌਂਸਲ ਨੂੰ ਮਤਾ ਪਾਵਾਂਗੇ ਵੀ ਪਾਰਕ ਲਈ ਇੱਕ ਜਗ੍ਹਾ ਲਈ ਜਾਵੇ, ਨਹੀਂ ਤਾਂ ਸਾਡੇ ਕੋਲ ਥੋੜ੍ਹੀ ਜਗ੍ਹਾ ਹੈਗੀ ਆ, ਉਹਦੇ ਵਿੱਚ ਹੀ ਪਾ- ਪਾਰਕ ਜਲਦੀ ਬਣਾਈ ਜਾਊਗੀ। ਔਰ ਗੁਰਾਇਆਂ ਵਿੱਚ ਇੱਕ ਵੱਡੀ ਸਮੱਸਿਆ ਸੀਵਰ ਦੀ। ਸੀਵਰ ਦੇਖੋ ਕੁਝ ਦਿਨਾਂ 'ਚ ਚੱਲ ਪੈਣਾ ਆ ਔਰ ਚਾਲੂ ਵੀ ਹੋ ਗਿਆ, ਨੱਬੇ ਪਰਸੈਂਟ ਦਾ ਲਗਭਗ ਕੰਮ ਖਤਮ ਆ। ਗੁਰਾਇਆਂ ਜਿਹੜੀ ਪਾਣੀ ਦੀ ਨਿਕਾਸੀ, ਇਹ ਵੀ ਸ਼ੁਰੂ ਹੋਈ। ਗਲੀਆਂ ਨਾਲੀਆਂ ਸਾਰੀਆਂ ਪਹਿਲਾਂ ਵੀ ਮੈਂ ਬਣਾਈਆਂ ਜੀ ਸਾਰੀਆਂ ਸਾਰੀਆਂ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਅਪੀਲ ਹੈ ਜੀ, ਦੇਖੋ ਮੈਂ ਪਹਿਲਾਂ ਵੀ ਉਹਨਾਂ ਦੇ ਕਦੀ ਕੋਈ ਕੰਮ ਅਧੂਰਾ ਨਹੀਂ ਛੱਡਿਆ, ਚਾਹੇ ਮੈਨੂੰ ਦਿਨ ਰਾਤ ਜਦੋਂ ਮਰਜ਼ੀ ਹਾਕ ਮਾਰਨ, ਮੈਂ ਉਹਨਾਂ ਦੇ ਹਰ ਟਾਈਮ ਸੁੱਖ ਦੁੱਖ ਵਿੱਚ ਸ਼ਾਮਲ ਹੁੰਦਾ ਆ। ਬਾਕੀ ਤੁਸੀਂ ਮੇਰੇ ਵਾਰਡ ਦੇ ਵੋਟਰ ਖੜ੍ਹੇ ਹੀ ਆ, ਵੋਟਰ ਵੀ, ਸਪੋਰਟਰ ਵੀ, ਭਰਾ ਵੀ ਆ ਮੇਰੇ, ਇਹਨਾਂ ਕੋਲ ਪੁੱਛ ਸਕਦੇ ਹੋ ਤੁਸੀਂ।